ਸੋ ਸਾਧ ਸੰਗਤ ਜੀ, ਹੁਣ ਆਪ ਜੀ ਨੂੰ ਪਤਾ ਹੀ ਹੈ, ਗੁਰਬਾਣੀ ਦਾ ਕੀਰਤਨ ਬਹੁਤ ਹੀ ਸਤਿਕਾਰਯੋਗ Bhai Balbir Singh Ji Ludhiana Wale ਜਥਾ ਇੱਥੇ ਹਾਜ਼ਰ ਹੈ ਗੁਰੂ ਦਰਬਾਰ ਵਿੱਚ। ਸੋ ਇਹ ਤਕਰੀਬਨ ਨੌਂ ਵਜੇ ਤੱਕ ਆਪ ਜੀ ਨੂੰ ਗੁਰਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਆਓ ਬੜੇ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਨੇ ਕੀਰਤਨ ਸਰਵਣ ਕਰਨਾ ਹੈ ਤੇ ਉਪਰੰਤ ਗੁਰੂ ਕੇ ਲੰਗਰ ਵੀ ਇੱਥੇ ਅਟੁੱਟ ਵਰਤਣਗੇ। ਇਹ ਸਾਰਾ ਪ੍ਰਬੰਧ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਸੋ ਸਾਧ ਸੰਗਤ ਜੀ, ਆਓ ਆਪਾਂ ਹੁਣ ਕੀਰਤਨ ਨਾਲ ਜੋੜੀਏ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਦੂਸਰੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਸੰਗਤ ਜੀ, ਇੱਕ ਵਾਰੀ ਫਿਰ ਅਸੀਸ ਬਖਸ਼ੋ, ਕੋਈ ਰਸਨਾ ਵਾਂਝੀ ਨਾ ਰਵੇ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਹੁਤ ਹੀ ਵਡਭਾਗਾ ਦਿਨ ਹੈ ਅੱਜ, ਜੋ ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਦੂਸਰੇ ਗੁਰਦੇਵ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪਵਿੱਤਰ ਤੇ ਪਾਵਨ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਆਓ ਸਾਧ ਸੰਗਤ, ਕੀਰਤਨ, ਕਥਾ ਤੇ ਸਿਮਰਨ, ਇਹ ਗੁਰੂ ਘਰ ਦੀ ਪਰੰਪਰਾ ਹੈ। ਕੋਸ਼ਿਸ਼ ਕਰਿਓ ਜਦੋਂ ਕੀਰਤਨ ਕਰਾਂਗੇ ਉਦੋਂ ਸਾਰੇ ਜਣੇ ਨਾਲ ਬੋਲਣਾ ਹੈ, ਕਥਾ ਵੀ ਸਰਵਣ ਕਰਨੀ ਹੈ ਤੇ ਨਾਲ ਦੀ ਨਾਲ ਸਿਮਰਨ ਵੀ ਕਰਨਾ ਹੈ। ਜਿੰਨਾ ਚਿਰ ਕੀਰਤਨ ਕਰਾਂਗੇ ਓਨਾ ਚਿਰ ਕੀਰਤਨ ਕਰਾਂਗੇ, ਜਦੋਂ ਕਥਾ ਕਰਾਂਗੇ ਫਿਰ ਨਾਲ ਸਿਮਰਨ ਕਰਾਂਗੇ। ਕੀਰਤਨ ਦੇ ਵਿਚਾਲੇ ਜਿਹੜਾ ਸ਼ਬਦ ਦੇ ਵਿਚਾਲੇ ਟਾਈਮ ਹੈ ਉਦੋਂ ਵੀ ਸਿਮਰਨ ਕਰਾਂਗੇ, ਕਿਉਂਕਿ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਵੱਧ ਲਾਹਾ ਪ੍ਰਾਪਤ ਕਰਨਾ ਹੈ। ਉਹ ਕਰਨਾ ਕਿਵੇਂ ਹੈ, ਆਪ ਜੀ ਇੱਕੋ ਵਾਰੀ ਸਰਵਣ ਕਰ ਲਓ, ਫਿਰ ਆਪਾਂ ਲਗਾਤਾਰ ਹਰੀ ਜਸ ਕਰਕੇ ਲਾਹੇ ਪ੍ਰਾਪਤ ਕਰਾਂਗੇ। ਸਤਿਗੁਰ ਦਾ ਹੁਕਮ ਹੈ, ਜੋ ਸਾਸ ਗਰਾਸ ਧਿਆਵੈ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ।
ਜਦੋਂ ਸਾਹ ਅੰਦਰ ਜਾਂਦਾ ਹੈ ਉਦੋਂ ਵੀ ਨਾਮ ਨਾਲ ਜੁੜਿਆ ਹੋਵੇ, ਜਦੋਂ ਸਾਹ ਬਾਹਰ ਆਉਂਦਾ ਹੈ ਉਦੋਂ ਵੀ ਨਾਮ ਨਾਲ ਜੁੜਿਆ ਹੋਵੇ। ਕੋਈ ਵੀ ਗੁਰਮੁਖ ਪਿਆਰਾ ਜਿਹੜਾ ਕੀਰਤਨ ਕਰਨ ਵਾਲਾ ਹੈ, ਜਿਹੜਾ ਕਥਾ ਕਰਨ ਵਾਲਾ ਹੈ, ਹਰ ਇੱਕ ਨੂੰ ਹੁਕਮ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਹੁਕਮ ਕੀ ਹੈ? ਗੁਰਮੁਖ ਜਪੀਐ ਲਾਏ ਧਿਆਨਾ। ਅਗਰ ਕੀਰਤਨ ਕਰਨ ਵਾਲੇ ਦਾ ਧਿਆਨ ਕੀਰਤਨ ਦੇ ਵਿੱਚ ਨਹੀਂ, ਫਿਰ ਵੀ ਆਨੰਦ ਨਹੀਂ ਬਣਦਾ ਸਾਧ ਸੰਗਤ। ਜੇ ਸੁਣਨ ਵਾਲੇ ਦਾ ਧਿਆਨ ਸੁਣਨ ਦੇ ਵਿੱਚ ਨਹੀਂ, ਤਾਂ ਫਿਰ ਵੀ ਆਨੰਦ ਨਹੀਂ ਬਣਦਾ। ਤੇ ਜੇ ਕਿਤੇ ਇਸ ਅਮਲ ਤੇ ਪਹਿਰਾ ਦੇਵਾਂਗੇ, ਇਸ ਬਚਨ ਤੇ, ਸਤਿਗੁਰ ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਫਿਰ ਹੋਵੇਗਾ ਕੀ? ਆਪ ਤਰੈ ਸਗਲੀ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਗਾ। ਉਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਬਹੁਤ ਹੀ ਇੱਜ਼ਤ ਤੇ ਮਾਣ ਮਿਲਦਾ ਹੈ। ਸੋ ਆਓ ਜਣੇ ਪਹਿਲਾਂ ਸ਼ੁਰੂ ਕਰੀਏ, ਫਿਰ ਕੀਰਤਨ ਸ਼ੁਰੂ ਕਰਾਂਗੇ। ਸਿਮਰਨ ਕਰਨਾ ਕਿਵੇਂ ਹੈ? ਜਦੋਂ ਸਵਾਸ ਅੰਦਰ ਜਾਂਦਾ ਉਦੋਂ ਵਾਹੇ, ਥੋੜਾ ਜਿਹਾ ਵਿਸ਼ਰਾਮ ਦੇ ਕੇ ਗੁਰੂ ਕਹਿ ਦੇਣਾ। ਇਹ ਸਤਿਗੁਰ ਨੇ ਆਪਾਂ ਨੂੰ ਸੇਧ ਦਿੱਤੀ ਹੈ, ਇਹ ਕੋਈ ਕਿਸੇ ਦੀ ਚਲਾਈ ਹੋਈ ਪਰੰਪਰਾ ਨਹੀਂ। ਸਤਿਗੁਰ ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਆਓ ਹੁਣ ਸੁਰਿਕ ਸਿਮਰਨ ਸ਼ੁਰੂ ਕਰਕੇ ਨਾਲ ਦੀ ਨਾਲ ਕੀਰਤਨ ਸ਼ੁਰੂ ਕਰ ਲਵਾਂਗੇ। ਸਾਰੇ ਜਾਣੇ ਦੋ ਚੀਜ਼ਾਂ ਵਿਘਨਕਾਰੀ ਨੇ ਸਾਧ ਸੰਗਤ ਸਤਸੰਗੀਆਂ ਵਾਸਤੇ, ਉਹ ਪਹਿਲੀ ਆਪ ਜੀ ਸਰਵਣ ਕਰ ਲਓ, ਕਿਹੜੀਆਂ ਨੇ ਉਹ? ਪਹਿਲੀ ਤਾਂ ਇਹਦੀ ਲੋਕ ਲੱਜਿਆ। ਜੇ ਕੋਈ ਮੇਰਾ ਵੀਰ ਸ਼ਬਦ ਵਿੱਚ ਬੋਲਣ ਲੱਗਿਆ ਇਹ ਸੋਚੇ ਕਿ ਜਿਹੜਾ ਗੁਰਮੁਖ ਮੇਰੇ ਨਾਲ ਬੈਠਾ ਹੈ, ਜੇ ਮੈਂ ਸ਼ਬਦ ਦੇ ਵਿੱਚ ਬੋਲਾਂਗਾ ਉਹ ਪਤਾ ਨਹੀਂ ਕੀ ਕਵੇ, ਇਹ ਲੋਕ ਲੱਜਿਆ, ਇਹਨੂੰ ਛੱਡਣਾ ਪਵੇਗਾ। ਦੂਸਰੀ ਹੈ ਇਹਦੀ ਹਉਮੈ, ਹੰਗਤਾ। ਹੰਕਾਰੀ ਬੰਦਾ ਵੀ ਸਿਮਰਨ ਭਜਨ ਨਹੀਂ ਕਰ ਸਕਦਾ। ਆਪਣੀ ਹੰਗਤਾ ਨੂੰ ਵੀ ਪਾਸੇ ਰੱਖਣਾ ਹੈ ਤੇ ਲੋਕ ਲੱਜਿਆ ਨੂੰ ਵੀ ਪਾਸੇ ਰੱਖ ਕੇ ਆਓ ਇੱਕ ਰਸ ਹੋ ਕੇ ਸ਼ੁਰੂ ਕਰੀਏ ਜੀ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।